ਡਾਕਟਰ ਨੇ ਸਭ ਤੋਂ ਮੂਹਰੇ ਬੈਠਣਾ ਹੁੰਦਾ ਜਾ ਕੇ।
गोदावरी सरस्वती नर्मदा सिंधु कावेरी जलेऽस्मिन् सन्निधिं कुरु। ॐ नमः शम्भवाय च मयो भवाय च नमः शङ्कराय च महेश्वराय च नमः शिवाय सीताराम। वन्दे पन्नगभूषणं वन्दे विश्वनाथं वन्दे सुरसाङ्गवैनयनं वन्दे मुकुन्दाप्रिया वन्दे भस्मासुं च वन्दे शिवं शङ्करं। असतिगिरिसमस्यात् कज्जलं सुन्दपात्रे सुरतरवरशाखा लेखने पद्मरुवेत्वा सादा सर्वकालं पुराणं सुनः सेवाय गोदावरी सरस्वती नर्मदा सिंधु कावेरी जलेऽस्मिन् सन्निधिं कुरु। ॐ नमः शम्भवाय च मयो भवाय च नमः शङ्कराय च महेश्वराय च नमः। वन्दे जगत्कारणं वन्दे पन्नगभूषणं वन्दे विश्वनाथं वन्दे सुरसाङ्गवैनयनं वन्दे मुकुन्दाप्रिया वन्दे भस्मासुं च वन्दे शिवं शङ्करं। असतिगिरिसमस्यात् कज्जलं सुन्दपात्रे सुरतरवरशाखा लेखने पद्मरुवेत्वा।
ਜੈਕਾਰਾ ਵੀਰ ਬਜਰੰਗੇ। ਬੋਲੀਏ ਸ਼ੰਕਰ ਭਗਵਾਨ ਕੀ ਜੈ। ਮੁਕਤੇਸ਼ਵਰ ਮਹਾਦੇਵ ਕੀ ਜੈ। ਆਇਓ।
ਹਰ ਹਰ ਮਹਾਦੇਵ।
बोल शंकर भगवान की ਜੈਕਾਰਾ ਵੀਰ ਬਜਰੰਗੇ।
ਜੈ। ਹਰ ਹਰ ਮਹਾਦੇਵ।
ਵੀਰ ਬਜਰੰਗੇ। ਬੋਲੇ ਸ਼ੰਕਰ ਭਗਵਾਨ ਕੀ।
बोल शंकर भगवान की
ਲਾਓ ਲਾਓ।
ਚੈਲਾ ਮਹਾਰਾਜ ਜੀ ਕਾ।
ਅੱਛਾ, ਹੁਣ ਤੇ ਨਿਮੰਤਰਣ ਪੱਤਰ ਨਹੀਂ ਪੜ੍ਹਦੇ।
ਜੀ, ਓਕੇ, ਠੀਕ ਹੈ, ਕੋਈ ਗੱਲ ਨਹੀਂ ਪ੍ਰਭੂ। ਹਾਂਜੀ, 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 ਠੀਕ ਹੈ। ਜੈ ਜੈ ਭੋਲੇ, ਜੈ ਭੋਲੇ, ਜੈ ਭੋਲੇ। ਜਿੰਨੀ ਸੇਵਾ ਕਰ ਸਕਦੇ, ਜਿੰਨੀ ਸੇਵਾ, ਸੇਵਾਦਾਰਾਂ ਨੂੰ ਇੱਕੇ ਬੇਨਤੀ ਆ ਵੀ ਜਿਹੜੀ ਸੇਵਾ ਕਰਨੀ ਹੈ, ਜੈ ਭੋਲੇਨਾਥ ਕਰਕੇ ਕਰਨੀ ਹੈ। ਕਿੰਤੂ ਪਰੰਤੂ ਜੀ ਪੈਣੇ ਨਹੀਂ ਵੀ ਭੋਲੇ ਦੀ ਬਰਾਤ ਦੇ ਵਿੱਚ ਹਰ ਕੋਈ ਹੁੰਦਾ, ਆਪਾਂ ਨੂੰ ਬੰਦਾ ਟੱਕਰਨਾ, ਆਪਣੀ ਪ੍ਰੀਖਿਆ ਵੀ ਹੁੰਦੀ ਆ ਉਹਦੇ ਵਿੱਚ। ਤੇ ਕੋਸ਼ਿਸ਼ ਇਹ ਕਰਨੀ ਆ ਵੀ ਜਿੰਨਾ ਨਰਮ ਸੁਭਾਅ ਨਾਲ ਭੋਲੇਨਾਥ ਦੀ ਜੈ ਜੈ ਜੈਕਾਰਾ ਬੁਲਾ ਕੇ ਆਪਾਂ ਸੇਵਾ ਕਰੀਏ। ਬਾਕੀ ਰਹੀ ਗੱਲ ਇਹ ਵੀ ਸਾਰੇ ਇਕੱਠੇ ਹੋਏ ਆ, ਜੇ ਕਿਸੇ ਨੂੰ ਸੇਵਾ ਕਰਦੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਦੱਸ ਦਿਓ, ਉੱਦਾਂ ਦਾ ਆਪਾਂ ਪਹਿਲਾਂ ਹੱਲ ਕਰ ਦਈਏ। ਜਿਹੜਾ ਪ੍ਰੋਗਰਾਮ ਆ, ਮੈਂ ਤਾਂ ਕਾਰਡ ਦਿੰਦੇ ਆ ਸਾਰਿਆਂ ਨੂੰ ਤੇ ਮੋਟਾ ਮੋਟਾ ਦੱਸ ਦਿੰਦਾ ਮੈਂ। 2 ਤਰੀਕ ਤੋਂ ਮਹਾਂ ਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋ ਜਾਏਗੀ 8 ਤਰੀਕ ਤੱਕ, 8 ਮਾਰਚ ਤੱਕ। ਤੇ 7 ਤਰੀਕ ਨੂੰ ਆਪਣਾ ਰੂਟੀਨ ਦੇ ਹਿਸਾਬ ਨਾਲ ਮਹਾਤਮਾ ਨੂੰ ਭੰਡਾਰਾ ਹੋਏਗਾ, ਮਾਨ ਸਨਮਾਨ ਹੋ ਜਾਏਗਾ। ਤੇ ਸੁਬਾਹ ਦੇ ਟਾਈਮ ਚਾਰ ਪੂਜਾ ਹੋਣਗੀਆਂ 8 ਤਰੀਕ ਨੂੰ। ਤੇ ਉਹੀ ਰੂਟੀਨ ਆਪਣੀ ਪਹਿਲਾਂ ਵਾਲੀ, ਜਿਹੜਾ ਜਲ ਆ ਉਹ ਸਰੰਗੀਆਂ ਨਾਲ ਚੜ੍ਹੇਗਾ। ਇਸ ਵਾਰ ਤਿੰਨ ਸਰੰਗੀਆਂ ਲੱਗਣਗੀਆਂ, ਜਿਵੇਂ ਪਹਿਲਾਂ ਲਾਈਆਂ ਸੀ ਆਪਾਂ ਤਿੰਨ ਸਾਈਡਾਂ ਤੋਂ। ਤੇ ਦਿਨ ਦਾ ਸਟੇਜ ਦਾ ਪ੍ਰੋਗਰਾਮ ਆ, ਜਿਹੜੀ ਕਥਾ ਹੋਏਗੀ ਉਹਦਾ ਸਮਾਪਤੀ ਵੀ ਸਟੇਜ ਦੇ ਉੱਪਰ 8 ਤਰੀਕ ਨੂੰ ਕਰਾਂਗੇ।
ਕੁਛ ਕੁ ਚੀਜ਼ਾਂ ਜਿਹੜੀਆਂ ਮੰਦਿਰ ਮੈਨੇਜਮੈਂਟ ਵੱਲੋਂ ਐਡ ਔਨ ਹੋਈਆਂ ਨੇ ਜਾਂ ਜਿੱਦਾਂ ਵਿਵਸਥਾ ਰਹੇਗੀ, ਉਹ ਆਪਾਂ ਸਾਰੇ ਜਾਣੇ ਉਸ ਚੀਜ਼ ਨਾਲੋਂ ਜਾਣੂ ਹੋ ਜਾਵਾਂਗੇ। ਤੇ ਦੂਸਰੀ ਸਾਈਡ ਦੇ ਉੱਤੇ ਜਿੰਨੇ ਆਪਾਂ ਸੇਵਾਦਾਰ ਆ, ਜਿੱਥੇ ਜਿੱਥੇ ਜਿਹਨਾਂ ਨੇ ਡਿਊਟੀ ਨਿਭਾਈ ਆ, ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਰਹੀਆਂ ਨੇ, ਜੋ ਆਪਾਂ ਕਰ ਸਕਦੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਸਕਸ ਕਰ ਲਈਏ। ਸੋ ਜੈ ਭੋਲੇਨਾਥ ਜੀ, ਆਪਣੀ ਤੁਸੀਂ ਮੰਦਿਰ ਵੱਲੋਂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਵੀਕਐਂਡ ਹੁਣ ਕੋਈ ਮਿਸ ਨਾ ਕਰੀਏ। ਸ਼ਨੀਵਾਰ, ਐਤਵਾਰ ਸ਼ਾਇਦ ਦੋ ਕੇ ਵਿੱਚ ਆਉਣੇ ਨੇ, ਉਹਨਾਂ ਨੂੰ ਆਪਾਂ ਪ੍ਰੋਪਰ ਮੰਦਿਰ ਵਾਲੇ ਪਾਸੇ।
ਬੋਲੋ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਪ੍ਰਧਾਨ ਜੀ, ਸ਼ਿਵਰਾਤਰੀ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਆਪਣੇ ਵੱਲੋਂ?
ਬੋਲ ਸ਼ੰਕਰ ਭਗਵਾਨ ਕੀ ਜੈ। ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜੀ ਸ਼ਿਵਰਾਤਰੀ ਦੇ ਉੱਤੇ ਤੇ ਤਕਰੀਬਨ 2 ਮਹੀਨੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਆ। ਇਸ ਵਾਰ ਵੀ 2 ਮਹੀਨੇ ਤੋਂ ਪਹਿਲਾਂ, 2.5-3 ਮਹੀਨੇ ਹੋ ਗਏ, ਜਿਹੜਾ ਰੰਗ ਵਗੈਰਾ, ਜਿਹੜੀ ਸੰਗਤ ਨੇ ਆਉਣਾ ਉਹਨਾਂ ਦੇ ਲਈ ਪ੍ਰਬੰਧ ਕਰ ਰਹੇ।
ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ, ਇਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਨੇ?
ਇਸ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੇ ਆਪਣੇ ਸੇਵਾਦਾਰ ਆਏ ਸੀ, ਉਹਨਾਂ ਨੂੰ ਵਧਾਈਆਂ ਦਿੱਤੀ ਗਈਆਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਜਿਹੜਾ ਕੰਮ ਆ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ, ਜੈ ਭੋਲੇਨਾਥ ਕਹਿ ਕੇ ਆਪਣੀ ਸੇਵਾ ਨਿਭਾਓ। ਤੇ ਇਸ ਵਾਰ ਸ਼ਿਵਰਾਤਰੀ ਦੇ ਵਿੱਚ ਇੱਕ ਤਾਂ ਸਟੇਜ ਦੇ ਉੱਪਰ ਸ਼ੈੱਡ ਦਾ ਸੇਵਾ ਕਰੀ ਜੀ, ਜਿਹੜੀ ਕਿ ਸੰਗਤ ਲਈ ਬਹੁਤ ਮੰਗ ਸੀ ਵੀ ਮੀਂਹ ਕਣੀ ਤੋਂ ਜਾਂ ਹੋਰ ਜ਼ਰੂਰਤ ਸੀ। ਤੇ ਬਾਕੀ ਹੁਣ ਸ਼ਿਵਰਾਤਰੀ ਦੀ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਫੀ ਸਹਿਯੋਗ ਮਿਲਦਾ, ਪੁਲਿਸ ਦਾ ਹੋ ਜਾਂਦਾ, ਕੰਟਰੋਲ ਹੋ ਜਾਂਦਾ, ਜਿਹੜਾ ਸਾਰੀ ਲੱਖਾਂ ਦੀ ਜਿਹੜੀ ਸੰਗਤ ਆਉਂਦੀ ਆ ਉਹਨੂੰ ਕੰਟਰੋਲ ਕਰਦੀ ਆ। ਮੈਡੀਕਲ ਟੀਮ ਆਉਂਦੀ ਆ, ਸਿਵਲ ਸਰਜਨ ਸਮਰਾਲਾ ਵੱਲੋਂ ਮਾਨੂਪੁਰ ਦੀ ਜਿਹੜੀ ਸਿਵਲ ਹਸਪਤਾਲ ਦੀ ਟੀਮ ਆ ਉਹ ਆਉਂਦੀ ਆ, ਤੇ ਫਾਇਰ ਬ੍ਰਿਗੇਡ ਦੀ ਸਰਵਿਸ ਹੋ ਜਾਂਦੀ ਆ। ਤਹਿਸੀਲਦਾਰ ਸਾਹਿਬ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਪ੍ਰੋਗਰਾਮ ਕਦ ਤੋਂ ਸਟਾਰਟ ਨੇ ਆਪਣੇ ਵੱਲੋਂ?
2 ਮਾਰਚ ਨੂੰ ਮਹਾਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋਏਗੀ ਜੀ ਤੇ 8 ਤਰੀਕ ਨੂੰ ਉਹਨਾਂ ਦਾ ਸਮਾਪਤੀ ਹੋਏਗੀ। 7 ਤਰੀਕ ਨੂੰ ਮਹਾਤਮਾ ਦਾ ਭੰਡਾਰਾ ਹੋਏਗਾ, ਸਨਮਾਨ ਹੋਏਗਾ, ਉਸ ਤੋਂ ਬਾਅਦ ਸ਼ੋਭਾ ਯਾਤਰਾ ਹੋਏਗੀ ਤੇ ਸ਼ਿਵਰਾਤਰੀ ਦੀ ਮਾਰਨਿੰਗ ਟਾਈਮ ਚਾਰ ਪੂਜਾ ਹੁੰਦੀਆਂ ਨੇ। ਉਸ ਤੋਂ ਬਾਅਦ ਸਰੰਗੀਆਂ ਰਾਹੀਂ ਜਲ ਚੜ੍ਹਦਾ ਤੇ ਦਿਨ ਦੇ ਵਿੱਚ ਜਿਹੜਾ ਸਟੇਜ ਦਾ ਪ੍ਰੋਗਰਾਮ ਆ ਜੀ, ਉਹਦੇ ਵਿੱਚ ਕਲਾਕਾਰ ਨੇ ਜਿਹੜੇ ਆਪਣੇ ਭਜਨ ਕੀਰਤਨ ਕਰਨਗੇ। ਰਾਤ ਦੇ ਟਾਈਮ ਜਾਗਰਣ ਆ ਜਾਂਦਾ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਸੰਗਤ ਆ ਜੀ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਵੀ ਆਓ, ਸਹਿਯੋਗ ਕਰੋ, ਵੱਧ ਤੋਂ ਵੱਧ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰੋ। ਤੇ ਸਾਡੇ ਭੰਡਾਰੇ ਨੇ ਜਿਹੜੇ ਉਹ ਲੱਖਾਂ, ਆਪਣੇ ਸੌਆਂ ਦੀ ਗਿਣਤੀ ਦੇ ਵਿੱਚ ਲੱਗਦੇ ਨੇ, ਜਿਹੜੇ ਲੱਖਾਂ ਸੰਗਤ ਨੂੰ ਭੋਜਨ ਵਗੈਰਾ ਬਣਾ ਕੇ ਦਿੰਦੇ ਨੇ, ਤਿਆਰ ਕਰਦੇ ਨੇ। ਅੱਡ ਅੱਡ ਸੰਸਥਾ ਨੇ ਜਿਹੜੇ ਭੰਡਾਰੇ ਤਿਆਰ ਕਰਦੀਆਂ ਨੇ।
ਜੈ ਭੋਲੇਨਾਥ।
ਜੈ ਭੋਲੇਨਾਥ ਜੀ, ਜੈ ਭੋਲੇਨਾਥ।
ਕੀ ਨਾਂ ਜੀ?
ਜੈ ਭੋਲੇ ਸ਼ੰਕਰ ਜੀ, ਮੇਰਾ ਨਾਮ ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਮੰਦਰ ਕਮੇਟੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਫੈਸਲੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ?
ਸਾਰਿਆਂ ਨੂੰ ਜੈ ਭੋਲੇ ਸ਼ੰਕਰ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਭੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ ਮਹਾਂ ਸ਼ਿਵਰਾਤਰੀ ਆ ਰਹੀ ਹੈ 8 ਮਾਰਚ ਨੂੰ, ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਸ਼ਿਵ ਮੁਕਤੀ ਧਾਮ ਚਹਿਲਾਂ, ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿੱਚ ਮੈਨੂੰ 20-22 ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ, ਉਹਨਾਂ ਦਾ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ, ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ, ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ, ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ, ਉਹਦਾ ਵਿਚਾਰ ਵਟਾਂਦਰਾ ਕੀਤਾ ਗਿਆ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆ ਰਹੇ?
ਆਉਣ ਵਾਲੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਿਆਹ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਉੱਦਾਂ ਹੀ ਤਿਆਰੀਆਂ ਹੋ ਰਹੀਆਂ, ਲੈਂਟਰ ਪੈ ਰਿਹਾ, ਰੰਗ ਹੋ ਰਿਹਾ ਜੀ। ਬਾਕੀ ਅੱਜ ਸਾਡੇ ਪ੍ਰਧਾਨ ਜੀ, ਇਸ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਸਾਨੂੰ ਮੌਕਾ ਮਿਲਿਆ ਹਰ ਸਾਲ। ਤੇ ਮੈਂ ਤਾਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਓ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਵਿਆਹ ਦੀਆਂ ਤਿਆਰੀਆਂ ਆ ਕੇ ਸ਼ਨੀਵਾਰ ਹੈ, ਤੇ ਜਦੋਂ ਤੁਹਾਨੂੰ ਟਾਈਮ ਮਿਲਦਾ, ਕੋਈ ਨਾ ਕੋਈ ਇੱਥੇ ਆ ਕੇ ਤੁਸੀਂ ਸੇਵਾ ਕਰੋ।
ਕੀ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਆ?
ਪ੍ਰੋਗਰਾਮ ਇਹ ਹੈ ਜੀ ਵੀ ਸ਼ਿਵਰਾਤਰੀ ਦੇ ਨੇੜੇ ਜਿਵੇਂ ਕਿ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ। ਅੱਖਾਂ ਦੇ ਕੈਂਪ ਦੇ ਵਿੱਚ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਸਵੇਰ ਦੇ ਪ੍ਰੋਗਰਾਮ ਵਿੱਚ ਸ਼ਾਲੂ ਨਾਰੰਗ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨਗੇ। ਰਾਤ ਨੂੰ ਮਹਾਦੇਵ ਸੇਵਾ ਦਲ ਵੱਲੋਂ ਜਾਗਰਣ, ਜਿਹਦੇ ਵਿੱਚ ਮਨਿੰਦਰ ਬੋਬੀ ਜੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨਗੇ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਕੀ ਨਾਂ ਜੀ?
ਜੈ ਭੋਲੇਨਾਥ ਜੀ, ਮੇਰਾ ਨਾਮ ਆਸ਼ੀਸ਼ ਸ਼ਰਮਾ ਆਸ਼ੂ, ਪਿੰਡ ਚਹਿਲਾ ਜੀ। ਸੋ ਮੰਦਿਰ ਨਾਲ ਜੁੜੇ ਹੋਏ ਹਾਂ, ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾ।
ਅੱਜ ਮੀਟਿੰਗ ਕੀਤੀ ਗਈ ਆ ਤੇ ਸਾਰੇ ਸੇਵਾਦਾਰ ਇਕੱਠੇ ਹੋਏ ਨੇ, ਕੀ ਫੈਸਲੇ ਲਿੱਤੇ ਗਏ ਨੇ ਤੇ ਕੀ ਆ ਸ਼ਿਵਰਾਤਰੀ ਨੂੰ ਲੈ ਕੇ ਤਿਆਰੀ ਹੈ?
ਜੀ, ਇਹ ਸ਼ਿਵਰਾਤਰੀ ਦੇ ਰਿਗਾਰਡਿੰਗ ਅਸੀਂ ਮੀਟਿੰਗ ਕੀਤੀ ਹੈ। 8 ਮਾਰਚ ਦਿਨ ਸ਼ੁੱਕਰਵਾਰ ਸ਼ਿਵਰਾਤਰੀ ਦਾ ਫੰਕਸ਼ਨ ਹੈਗਾ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ ਦੇ ਵਿੱਚ ਜੀ।
2 ਤਰੀਕ ਤੋਂ ਸ਼ਿਵਰਾਤਰੀ ਦਾ ਸਟਾਰਟ ਹੋ ਜਾਏਗਾ ਜੀ। ਸ਼ਿਵ ਮਹਾਪੁਰਾਣ ਦੀ ਕਥਾ ਦੇ ਨਾਲ ਆਰੰਭ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ 7 ਤਰੀਕ ਨੂੰ ਸਮਾਪਨ ਹੈਗਾ ਤੇ ਫਿਰ ਮਹਾਤਮਾ ਦੀ ਭੋਜਨ ਦਾ ਹੋਏਗਾ ਤੇ ਸ਼ਿਵਰਾਤਰੀ ਦਾ ਪੂਰਾ ਫੰਕਸ਼ਨ, ਲੰਗਰ, ਸਟੇਜ ਦੇ ਉੱਤੇ ਜੋ ਵੀ ਹੈਗੇ ਨੇ ਜਾਗਰਣ, ਉਹ ਸ਼ੁਰੂ ਹੋ ਜਾਏਗਾ ਜੀ।
ਕਿੰਨੇ ਕੁ ਸੇਵਾਦਾਰ ਹੁੰਦੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਨੇ, ਜਿਹੜੇ ਆਈ ਹੋਈ ਸੰਗਤ ਨੂੰ ਸਾਂਭਦੇ ਨੇ?
ਦੇਖੋ ਜੀ, ਸਾਡੇ ਜੋ ਜੁੜੇ ਹੋਏ ਨੇ ਮੰਦਿਰ ਨਾਲ, ਕਾਫੀ ਸੇਵਾਦਾਰ, 200 ਤੋਂ ਉੱਪਰ ਤਾਂ ਉਹ ਸੇਵਾਦਾਰ ਨੇ ਜਿਹੜੇ ਪਿਛਲੇ 20 ਕੁ ਸਾਲਾਂ ਤੋਂ ਸਾਡੇ ਨਾਲ ਚੱਲੇ ਆ ਰਹੇ ਨੇ। ਤੇ ਮੈਂ ਫਿਰ ਵੀ ਸਾਰੇ ਸੇਵਾਦਾਰਾਂ ਨੂੰ, ਸ਼ਿਵ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਜੋ ਇਸ ਦੇ ਵਿੱਚ ਸਾਡਾ ਸਹਿਯੋਗ ਕਰਨਾ ਚਾਹੁੰਦੇ ਨੇ, ਜੋ ਵੱਧ ਤੋਂ ਵੱਧ ਆਪਣੀ ਸੇਵਾ ਦੇ ਸਕਣ ਭੋਲੇਨਾਥ ਦੇ ਚਰਨਾਂ ਦੇ ਵਿੱਚ, ਉਹ ਸਾਡੇ ਨਾਲ ਕੰਟੈਕਟ ਕਰਨ। ਤੇ ਉਹ ਜੋ ਇਹ ਤਿਉਹਾਰ ਹੈਗਾ, ਆਪਣੇ ਇਲਾਕੇ ਦਾ ਸਭ ਤੋਂ ਵੱਡਾ ਤਿਉਹਾਰ ਆ ਸ਼ਿਵਰਾਤਰੀ ਦਾ, ਕਿ ਪੰਜਾਬ ਦੇ ਵਿੱਚ ਸ਼ਿਵਰਾਤਰੀ ਮੁਕਤੇਸ਼ਵਰ ਮਹਾਦੇਵ ਦੀ ਸਭ ਤੋਂ ਵੱਡੀ ਭਰੀ ਜਾਂਦੀ ਆ। ਸੋ ਉਸ ਲਈ ਜਿੰਨੇ ਸੇਵਾਦਾਰ ਵੱਧ ਤੋਂ ਵੱਧ ਹੋਣ, ਜਿੰਨੇ ਵੀਰ ਭਰਾ ਸਾਡਾ ਸਹਿਯੋਗ ਕਰ ਸਕਦੇ ਨੇ, ਉਹਨਾਂ ਲਈ ਹੱਥ ਜੋੜ ਕੇ ਅਸੀਂ ਉਹਨਾਂ ਨੂੰ welcome ਕਰਦੇ ਹਾਂ ਜਾਂ ਜੀ ਆਇਆਂ ਕਹਿੰਦੇ ਹਾਂ ਵੀ ਉਹ ਸਾਡਾ ਸਹਿਯੋਗ ਕਰਨ।
ਕਿੰਨੀ ਕੁ ਸੰਗਤ ਆਉਂਦੀ ਸ਼ਿਵਰਾਤਰੀ?
ਸ਼ਿਵਰਾਤਰੀ ਦੀ ਸੰਗਤ ਜੀ, ਜੋ ਪਿਛਲੀ ਵਾਰ ਦਾ ਐਸਟੀਮੇਟਡ ਰਸ਼ ਸੀਗਾ ਜੀ, ਉਹ 2 ਲੱਖ ਕ੍ਰਾਸ ਕਰ ਗਿਆ ਸੀਗਾ। ਸੋ ਉਸ ਲਈ ਸਾਡੀ 500 ਵਲੰਟੀਅਰਸ ਦੀ ਟੀਮ ਹੈ, ਪਰ ਹਰ ਸਾਲ ਜੋ ਰਸ਼ ਦਾ ਹੈ ਉਹ ਵੱਧਦਾ ਜਾ ਰਿਹਾ। ਸੋ ਸਾਨੂੰ ਉਸ ਚੀਜ਼ ਲਈ ਹੋਰ ਵਲੰਟੀਅਰਸ ਦੀ ਜ਼ਰੂਰਤ ਪੜੇਗੀ। ਤੇ ਭੋਲੇਨਾਥ ਦੇ ਜੋ ਭਗਤ ਨੇ, ਉਹਨਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ, ਸਾਡੇ ਨਾਲ ਜੁੜੋ ਤੇ ਆਪਾਂ ਭੋਲੇਨਾਥ ਦੇ ਇਸ ਮਹਾਨ ਜੋ ਤਿਉਹਾਰ ਆ ਰਿਹਾ ਵਿਆਹ ਦਾ, ਉਹਨੂੰ ਅੱਛੇ ਤਰੀਕੇ ਨਾਲ ਸਿਰੇ ਚੜ੍ਹਾ ਸਕੀਏ।
ਕਿੰਨੀ ਕੁ ਲੰਗਰ ਕਮੇਟੀ ਜਿਹੜੀ ਉਰੇ ਆ ਕੇ ਲੰਗਰ ਲਾਉਂਦੀ ਹੈ?
ਦੇਖੋ ਜੀ, ਲੰਗਰ ਜੋ ਵੱਡੇ ਲੰਗਰ ਚੱਲਦੇ ਨੇ ਉਹ 40 ਪਲੱਸ ਹੋ ਜਾਂਦੇ ਨੇ ਔਰ ਜੋ ਛੋਟੀਆਂ ਸਟਾਲਸ ਹੁੰਦੀਆਂ ਨੇ ਤੇ ਉਹ ਵੀ 100 ਦੇ ਆਸ-ਪਾਸ ਹੋ ਜਾਂਦੀਆਂ ਨੇ। ਸੋ ਐਸਟੀਮੇਟਡ ਜਿਹੜਾ ਟੋਟਲ ਨੰਬਰਸ ਹੈਗੇ ਨੇ ਉਹ 150 ਦੇ ਆਸ-ਪਾਸ ਹੁੰਦੇ ਨੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਰੋਲ ਨਿਭਾਇਆ ਜਾਂਦਾ?
ਪ੍ਰਸ਼ਾਸਨ ਵੱਲੋਂ ਸਾਨੂੰ ਹਰ ਸਾਲ ਦੀ ਤਰ੍ਹਾਂ ਪੂਰਾ ਸਹਿਯੋਗ ਮਿਲਦਾ। ਸੋ ਪੁਲਿਸ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਦਾ, ਜਿਸ ਦੇ ਵਿੱਚ ਪੁਲਿਸ ਖੰਨਾ ਜ਼ਿਲ੍ਹਾ ਦੇ ਵਿੱਚ ਅਸੀਂ ਪੈਂਦੇ ਹਾਂ ਤੇ ਸਾਨੂੰ ਪੁਲਿਸ ਵੱਲੋਂ ਵੀ ਤਕਰੀਬਨ 300-400 ਜੋ ਹੈ ਪੁਲਿਸ ਮੁਲਾਜ਼ਮ ਪ੍ਰੋਵਾਈਡ ਕੀਤਾ ਜਾਂਦਾ ਤੇ ਫਿਰ ਹੈਲਥ ਡਿਪਾਰਟਮੈਂਟ ਆ ਜਾਂਦਾ, ਫਾਇਰ ਡਿਪਾਰਟਮੈਂਟ ਆ ਜਾਂਦਾ। ਸੋ ਜਿੰਨੇ ਵੀ ਕੰਸਰਨ ਡਿਪਾਰਟਮੈਂਟ ਹੈਗੇ ਨੇ, ਐਸਡੀਐਮ ਸਾਹਿਬ ਦੇ ਜੋ ਐਡਮਿਨਿਸਟ੍ਰੇਸ਼ਨ ਦੇ ਵਿੱਚ ਟੀਮ ਆ ਗਈ, ਉਹਨਾਂ ਵੱਲੋਂ ਹਰ ਜੋ ਗਵਰਨਮੈਂਟ ਦਾਇਰਾ ਹੈਗਾ ਪੂਰਾ ਸਾਨੂੰ ਸਹਿਯੋਗ ਮਿਲਦਾ। ਸੋ ਅੱਗੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਬਣਦਾ ਸਹਿਯੋਗ ਆ ਉਹ ਪੂਰਾ ਦਿੱਤਾ ਜਾਵੇ।
ਜੇ ਕੋਈ ਸੇਵਾਦਾਰ ਜੁੜਨਾ ਚਾਹੁੰਦਾ ਤਾਂ ਕਿਸ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰੇ ਜਾਂ ਕਿਹਨੂੰ ਮਿਲਿਆ?
ਜੀ, ਮੇਰਾ ਨੰਬਰ ਹੈ ਜੀ 9815509783, 9815509783। ਮੇਰਾ ਨਾਮ ਆਸ਼ੀਸ਼ ਹੈ ਜੀ। ਸੋ ਮੇਰੇ ਨਾਲ ਤੁਸੀਂ ਕੰਟੈਕਟ ਕਰੋ ਤੇ ਹਰ ਸ਼ਨੀਵਾਰ ਐਤਵਾਰ ਅਸੀਂ ਮੰਦਿਰ ਦੇ ਵਿੱਚ ਹੀ ਸੇਵਾ ਕਰਦੇ ਹਾਂ ਤੇ ਸ਼ਿਵਰਾਤਰੀ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਹਾਂ। ਸੋ ਇੱਥੇ ਆ ਕੇ ਵੀ ਤੁਸੀਂ ਕੋਆਰਡੀਨੇਟ ਕਰ ਸਕਦੇ ਹੋ।
ਠੀਕ ਹੈ, ਜੈ ਬੋਲੋ।
ਜੈ ਭੋਲੇਨਾਥ ਜੀ, thank you so much.